ਗੱਡੀਆਂ ਭੋਣ ਵਾਲਾ ਜਿਹੜਾ ਗੈਂਗ ਆ ਉਹ ਜੀਟੀ ਰੋਡ ਤੇ ਐਕਟਿਵ ਹੋਇਆ ਵਾ ਹਾਈਵੇ ਦੇ ਉੱਤੇ ਅਸੀਂ ਰੁਟੀਨ ਦੇ ਵਿੱਚ ਜਿਹੜਾ ਵਾ ਹੋਟਲਾਂ ਦੀ ਚੈਕਿੰਗ ਕੀਤੀ ਤੇ ਇੱਕ ਦਾਣਾ ਪਾਣੀ ਹੋਟਲ ਜਿਹੜਾ ਵਾ ਉਤੋਂ ਸਾਨੂੰ ਤਿੰਨ ਬੰਦੇ ਜਿਹੜੇ ਸੀ ਉਹ ਟਰੇਸ ਹੋਏ ਤੇ ਉਹਨਾਂ ਦੇ ਕੋਲੋਂ ਇੱਕ ਕੰਟਰੀ ਮੇਡ 32 बोर ਦਾ ਪਿਸਤਲ ਮਿਲਿਆ ਵਾ ਤੇ ਉਹਨਾਂ ਦੇ ਖਿਲਾਫ ਅਸੀਂ ਮੁਕਦਮਾ ਨੰਬਰ 112 ਦਰਜ ਕਰਕੇ ਤੇ ਜਿਹੜਾ ਉਹਨਾਂ ਦੀ ਪੁੱਛਗਿੱਛ ਕੀਤੀ ਆ ਵਾਕਿਆ ਹੀ ਉਹਨਾਂ ਨੇ ਕੋਈ ਪਲਾਨ ਬਣਾਇਆ ਸੀ ਰਾਤ ਨੂੰ ਖਲਚੀਆਂ ਸਾਈਡ ਤੋਂ ਹਾਈਵੇ ਦੇ ਉੱਪਰੋਂ ਗੱਡੀ ਘੋੜਦਾ ਸਾਨੂੰ ਬਾਲ ਇੱਕ ਸੂਚਨਾ ਮਿਲੀ ਸੀਗੀ ਕਿ ਕੋਈ ਗੱਡੀਆਂ ਖੋਣ ਵਾਲਾ ਜਿਹੜਾ ਗੈਂਗ ਆ ਉਹ ਜੀਟੀ ਰੋਡ ਤੇ ਐਕਟਿਵ ਹੋਇਆ ਵਾ ਹਾਈਵੇ ਦੇ ਉੱਤੇ ਤੇ ਕਿਸੇ ਹੋਟਲ ਦੇ ਵਿੱਚ ਠਹਿਰਿਆ ਅਸੀਂ ਰੁਟੀਨ ਦੇ ਵਿੱਚ ਜਿਹੜਾ ਵਾ ਹੋਟਲਾਂ ਦੀ ਚੈਕਿੰਗ ਕੀਤੀ ਤੇ ਇੱਕ ਦਾਣਾ ਪਾਣੀ ਹੋਟਲ ਜਿਹੜਾ ਵਾ ਉੱਥੋਂ ਸਾਨੂੰ ਤਿੰਨ ਬੰਦੇ ਜਿਹੜੇ ਸੀ ਉਹ ਟ੍ਰੇਸ ਹੋਏ ਜਿਨ੍ਹਾਂ ਦੀ ਸਰਚ ਕਰਨ ਤੇ ਉਹਨਾਂ ਦੇ ਕੋਲੋਂ ਇੱਕ ਕੰਟਰੀ ਮੇਡ 32 ਬੋਰ ਦਾ ਪਿਸਤਲ ਮਿਲਿਆ ਵਾ ਤੇ ਉਹਨਾਂ ਦੇ ਖਿਲਾਫ ਅਸੀਂ ਮਕਦਮਾ ਨੰਬਰ 112 ਦਰਜ ਕਰਕੇ ਤੇ ਜਿਹੜਾ ਉਹਨਾਂ ਦੀ ਪੁੱਛਗਿੱਛ ਕੀਤੀ ਆ ਵਾਕਿਆ ਹੀ ਉਹਨਾਂ ਨੇ ਕੋਈ ਪਲਾਨ ਬਣਾਇਆ ਸੀ ਰਾਤ ਨੂੰ ਖਲਚੀਆਂ ਸਾਈਡ ਤੋਂ ਹਾਈਵੇ ਦੇ ਉੱਤੋਂ ਗੱਡੀ ਖੋੜਦਾ ਪਹਿਲਾਂ ਵੀ ਇਹਨਾਂ ਦੇ ਪਰਚੇ ਜਿਹੜੇ ਆ ਦਰਜ ਆ ਇਹ ਤਰਨਤਾਰਨ ਗੋਇਦਵਾਲ ਸਾਹਿਬ ਦੇ ਲਾਗੋ ਦੇ ਰਹਿਣ ਵਾਲੇ ਆ ਇੱਕ ਇਹਨਾਂ ਦੇ ਵਿੱਚ ਅਰਜਨ ਸਿੰਘ ਆ ਉਹ ਸੂਬਾ ਬੜੇ ਸਿੰਘ ਪਿੰਡ ਦਾ ਵਾ ਤੇ ਦੋ ਜਿਹੜੇ ਆ ਸਤਰਾਮ ਸਿੰਘ ਤੇ ਗਰਸੇਵਕ ਸਿੰਘ ਇਹ ਮੀਆਂਵਿੰਡ ਦੇ ਆ ਤਰਨਤਾਰਨ ਦੇ ਤੇ ਇਹ ਇਹਨਾਂ ਦੀ ਪੁੱਛਗਿੱਛ ਤੋਂ ਵੀ ਪਤਾ ਲੱਗਾ ਵੀ ਜਦੋਂ ਕਿਤੇ ਇਹਨਾਂ ਨੇ ਕੋਈ ਵਾਰਦਾਤ ਕਰਨੀ ਹੁੰਦੀ ਆ ਇਹ ਇੱਥੇ ਜੀਡੀ ਰੋਡ ਤੇ ਹੋਟਲਾਂ ਦੇ ਵਿੱਚ ਠਹਿਰਦੇ ਆ ਤੇ ਉਦੋਂ ਹੀ ਰੋਡ ਤੇ ਚੜਦੇ ਆ ਜਦੋਂ ਇਹਨਾਂ ਨੂੰ ਟਾਸਕ ਮਿਲ ਜਾਂਦਾ ਵਾ ਤੇ ਫਿਰ ਇਹ ਖੋ ਕੇ ਗੱਡੀ ਤੇ ਜਾ ਕੇ ਅੱਗੇ ਵੇਚ ਦਿੰਦੇ ਆ ਇਹ ਵੀ ਇਹਨਾਂ ਨੇ ਅ ਕ੍ਰੇਟਾ ਗੱਡੀ ਕਹਿੰਦੇ ਅਸੀਂ ਖੋਣੀ ਸੀਗੀ ਤੇ ਅੱਗੇ 4.5 ਲੱਖ ਦੇ ਵਿੱਚ ਮਾਲਵੇ ਦੇ ਵਿੱਚ ਕਿਸੇ ਨੂੰ ਦੇਣੀ ਕੀਤੀ ਸੀਗੀ ਹੁਣ ਅਸੀਂ ਇਹਨਾਂ ਦੀ ਪੁੱਛਗਿੱਛ ਰਿਮਾਂਡ ਲੈ ਕੇ ਕਰਾਂਗੇ ਉਹ ਵੀ ਬੰਦੇ ਟਰੇਸ ਕਰਾਂਗੇ ਜਿਹਨੂੰ ਗੱਡੀ ਦੇਣੀ ਸੀ ਇਹ ਪੂਰਾ ਗੈਂਗ ਜਿਹੜਾ ਇਹਦਾ ਪਰਦਾ ਫਾਸ਼ ਕਰਾਂਗੇ ਕੋਈ ਨਸ਼ਾ ਕਿਸਮ ਨਹੀਂ ਨਸ਼ੇ ਦੀ ਇਹਨਾਂ ਦੀ ਕੋਈ ਸ਼ਿਕਾਇਤ ਨਹੀਂ ਆਈ ਸੀ ਤੇ ਕਿੰਨੀ ਤਕਸ਼ ਦੀ ਸੋਪੇ ਆਇਆ ਮੋਢਲੀ ਦਵਦੀਚ ਇਹੋ ਸਾਹਮਣੇ ਆਇਆ ਵੀ ਇਹ ਗਰੋ ਆ ਗੱਡੀਆਂ ਕੁੱਡੀਆਂ ਜਿਹੜੇ ਖੋਦੇ ਆ ਹਾਈਵੇ ਤੋਂ ਉਹ ਗਰੋ ਆ ਕੀ ਕਾਰਨ ਕਰੇ ਮਕਦਮਾ ਦਰਜ ਕਰ ਲਿਆ ਜੀ ਬਾਕੀ ਹੁਣ ਬੇਸ਼ ਕਰਕੇ ਰਿਮਾਂਡ ਲੈ ਰਹੇ ਆ ਸਾਨੂੰ ਬਲ ਇੱਕ ਸੂਚਨਾ ਮਿਲੀ ਸੀਗੀ ਕਿ ਕੋਈ ਗੱਡੀਆਂ ਖੋਣ ਵਾਲਾ ਜਿਹੜਾ ਗੈਂਗ ਆ ਉਹ ਜੀਟੀ ਰੋਡ ਤੇ ਐਕਟਿਵ ਹੋਇਆ ਹੋਆ ਹਾਈਵੇ ਦੇ ਉੱਤੇ ਤੇ ਕਿਸੇ ਹੋਟਲ ਦੇ ਵਿੱਚ ਠਹਿਰੇ ਆ ਅਸੀਂ ਰੁਟੀਨ ਦੇ ਵਿੱਚ ਜਿਹੜਾ ਵਾ ਹੋਟਲਾਂ ਦੀ ਚੈਕਿੰਗ ਕੀਤੀ ਤੇ ਇੱਕ ਦਾਣਾ ਪਾਣੀ ਹੋਟਲ ਜਿਹੜਾ ਵਾ ਉਤੋਂ ਸਾਨੂੰ ਤਿੰਨ ਬੰਦੇ ਜਿਹੜੇ ਸੀ ਉਹ ਟ੍ਰੇਸ ਹੋਏ ਜਿਨ੍ਹਾਂ ਦੀ ਸਰਚ ਕਰਨ ਤੇ ਉਹਨਾਂ ਦੇ ਕੋਲੋਂ ਇੱਕ ਕੰਟਰੀ ਮੇਡ 32 बोर ਦਾ ਪਿਸਤਲ ਮਿਲਿਆ ਵਾ